ਹਾਂਜੀ, ਸਤਿ ਸ਼੍ਰੀ ਅਕਾਲ ਤੇ welcome ਹੈ ਤੁਹਾਡਾ ਸਾਡੇ ਚੈਨਲ ਤੇ। ਹੋਪ ਤੁਸੀਂ ਸਾਰੇ ਵਧੀਆ ਤੇ ਘੈਂਟ ਹੋਗੇ। ਆਪਾਂ ਵੀ ਪੂਰੇ ਵਧੀਆ ਆ। ਤੇ ਮਾਰਨਿੰਗ ਹੋ ਗਈ ਸੀ, ਬ੍ਰੇਕਫਾਸਟ ਆਪਾਂ ਕਰ ਲਿਆ ਸੀ, ਰੈਡੀ ਵਗੈਰਾ ਹੋ ਗਏ ਸੀ ਤੇ ਹੁਣ ਆਪਾਂ ਜਾ ਰਹੇ ਹਾਂ ਮਾਰਕੀਟ। ਮਾਰਕੀਟ ਆਪਾਂ ਕਿਸੇ ਖਾਸ ਲਈ ਕਰਨ ਜਾ ਰਹੇ ਹਾਂ ਥੋੜ੍ਹੀ ਬਹੁਤੀ ਸ਼ੋਪਿੰਗ। ਤੇ ਨੈਕਸਟ ਕਿੱਥੇ ਜਾਵਾਂਗੇ ਉਹ ਤੁਸੀਂ ਵਲੌਗ ਨਾਲ ਕੰਟੀਨਿਊ ਰਹਿਣਾ ਤੇ ਤੁਹਾਨੂੰ ਪਤਾ ਲੱਗ ਹੀ ਜਾਊਗਾ ਕਿ ਆਪਾਂ ਹੁਣ ਕਿੱਥੇ ਜਾ ਰਹੇ ਹਾਂ। ਹਾਂਜੀ, ਆਪਾਂ ਹੁਣ ਜਾ ਰਹੇ ਹਾਂ।
ਲੋਕਾਂ ਨੂੰ ਵਿਖਾ ਕੇ।
ਨਹੀਂ, ਮੈਂ ਸਟਾਰਟ ਘਰੇ ਕਰ ਲਿਆ ਸੀਗਾ। ਤੇ ਆ ਇਧਰੋਂ ਅਸੀਂ ਬੱਗੀ ਲੈ ਕੇ ਜਾਣੀ ਸੀ ਕਿਸੇ ਖਾਸ ਬੰਦੇ ਲਈ ਤੇ ਘਰੋਂ ਨਿਕਲ ਗਏ ਸੀਗੇ ਆਪਾਂ, ਉਦੋਂ ਮੈਂ ਨਹੀਂ ਬਣਾਇਆ ਵਲੌਗ। ਹਾਂ, ਕਿੱਦਾਂ?
ਠੀਕ ਆ।
ਠੀਕ ਆ?
ਹਾਂ।
ਕਾਹਦੇ ਲਈ?
ਕਾਹਦੇ ਲਈ?
ਹੈਂ?
ਠੀਕ ਆ, ਬਸ ਨਹਾ ਨੂਹ ਕੇ ਬਾਹਰ ਆ ਗਿਆ ਘਰੋਂ।
ਠੀਕ ਆ, ਚਲੋ ਮਿਲਦੇ ਹਾਂ ਅੱਗੇ ਜਾ ਕੇ। ਥੋੜਾ ਟਾਈਮ ਅਸੀਂ ਇੱਥੇ ਮਾਲ 'ਚ ਆ ਗਏ ਸੀ ਕਿ ਹਜੇ ਮਤਲਬ ਕਿ ਜਿੱਥੇ ਅਸੀਂ ਜਾਣਾ ਉਹ ਘਰ ਨਹੀਂ ਆਏ ਸੀ। ਅਸੀਂ ਕਿਹਾ ਥੋੜਾ ਟਾਈਮ ਇੱਥੇ ਘੁੰਮ ਫਿਰ ਲੈਂਦੇ ਆ। ਤੇ ਹਨੀ ਇੱਧਰ ਬੈਠੇ ਨੇ, ਨੀਂਦ ਆਉਂਦੀ?
ਨੀਂਦ ਤਾਂ ਆਉਣੀ ਆ।
ਇਹ ਕੰਮ ਤੋਂ ਆਏ ਸੀ ਨਾ ਤਾਂ ਕਰਕੇ।
ਹੋਰ।
ਹੱਕ ਲਿਫਾਫੇ ਚੱਕ ਚੱਕ ਕੇ ਹੱਥ ਦੁਖਣ ਲੱਗ ਜਾਂਦੇ ਆ।
ਤੋਂ ਆ ਚਕਾਤੀ।
ਉਧਰੋਂ ਆ ਚੱਕੀ ਹੋਈ ਆ ਤੇ ਤਾਂ ਕਰਕੇ ਅਸੀਂ ਕਿਹਾ ਚੱਲ ਥੋੜਾ ਟਾਈਮ ਇੱਥੇ ਘੁੰਮਦੇ ਫਿਰਦੇ ਆ, ਬੈਠਦੇ ਆ, ਫਿਰ ਉਦੋਂ ਬਾਅਦ ਜਾਵਾਂਗੇ, ਹਨਾ। ਆ ਰਹੇ ਆ ਅਸੀਂ ਇੱਧਰੋਂ। ਇੱਧਰੋਂ ਬੱਸ ਮਿਲੂਗੀ ਆਪਾਂ ਨੂੰ, ਅੱਗੋਂ ਸਾਨੂੰ ਬੱਸ ਮਿਲਣੀ ਆ ਉੱਥੇ, ਫਿਰ ਬੱਸ ਸਟਾਪ ਜਾ ਰਹੇ ਆ।
ਆਪਾਂ ਪਹੁੰਚ ਗਏ ਸੀਗੇ ਇੱਧਰ ਘਰ ਦੂਜੇ ਤੇ ਹੁਣ ਆਪਾਂ ਕਰਨ ਲੱਗੇ ਤਿਆਰੀ ਡੈਕੋਰੇਸ਼ਨ ਦੀ। ਤੇ ਅੱਜ ਮਿਲ ਜਣੀ ਹੈ ਛੁੱਟੀ ਹਸਪੀਟਲ ਚੋਂ ਤੇ ਹੁਣ ਆਪਾਂ ਤਿਆਰੀ ਕਰ ਰਹੇ ਹਾਂ ਕਿਉਂਕਿ ਇੱਧਰ ਆਪਾਂ ਡੈਕੋਰੇਸ਼ਨ ਦੀ ਤਿਆਰੀ ਕਰਨੀ ਹੈ ਘਰੇ। ਤੇ ਬੈੱਡ ਬੁੱਡ ਰੈਡੀ ਹੋ ਗਿਆ, ਬੈੱਡ ਰੈਡੀ ਕਰੀ ਜਾਂਦੇ ਨੇ।
ਇਹ ਨਹੀਂ ਵਿਛਾਉਣਾ।
ਤੇ ਹੁਣ ਆਪਾਂ ਬਲੂਨ ਬਲਾਨ ਫੁਲਾਉਣੇ ਆਗੇ। ਆਹ ਦੇਖੋ ਜੀ, ਬੈੱਡ ਹੋ ਗਿਆ ਰੈਡੀ। ਬਸ ਬੈੱਡ ਦੇ ਉੱਤੇ ਲਾਉਣ ਵਾਲੇ ਸਜਾਵਟ ਵਾਲੇ ਬਲੂਨ ਵਗੈਰਾ ਲਾਵਾਂਗੇ ਤੇ ਸੋਹਣਾ ਬਣਾਵਾਂਗੇ ਇਹਨੂੰ ਬੈੱਡ ਨੂੰ।
ਖੋਲ ਨਹੀਂ ਰਿਹਾ।
ਖੁੱਲ ਗਿਆ। ਐਡੇ ਐਡੇ ਬਹੁਤ ਆ। ਹੋਰ ਕਰਨੇ ਆ।
ਬਸ ਬਹੁਤ।
ਬਹੁਤ ਆ।
ਵੱਡੇ ਲੈ ਕੇ ਆਉਂਗੇ, ਚਲੋ।
ਹੁਣ ਆਪਾਂ ਕਰ ਰਹੇ ਹਾਂ ਤਿਆਰੀ। ਮੈਂ ਕਿਹਾ ਸੀ ਆ ਬੈੱਡ ਦੇ ਉੱਥੇ ਨੀਚੇ।
ਉੱਥੇ ਕਾਕੇ ਵਾਲੀ ਸਾਈਡ ਹੀ ਲਾਈਏ, ਮੈਂ ਵੀ ਕਹਿੰਦਾ।
ਹਾਂ, ਉੱਥੇ ਸਹੀ।
ਇੱਥੇ ਜੇ ਕਿਤੇ ਲੱਗ ਗਿਆ ਤਾਂ ਸੋਹਣਾ ਲੱਗੂਗਾ।
ਉੱਥੇ ਸਾਹਮਣੇ ਹੀ ਸੋਹਣਾ ਲੱਗਣਾ ਵਾ। ਤੇ ਉੱਥੇ ਹੁਣ ਪਿਆ ਸਮਾਨ।
ਕੋਈ ਨਾ, ਉਹਦਾ ਚੱਕ ਦਿੰਨੇ ਆ। ਲਿਫਾਫਾ ਲਫੂਫਾ ਚੱਕ ਦਿੰਨੇ ਆ।
ਠੀਕ।
ਇਹ ਤਾਂ ਇਹਦੇ ਨਾਲ ਹੀ ਸੋਹਣਾ ਲੱਗੂਗਾ। ਉਹਦੇ ਬੈੱਡ ਦੇ ਬਰਾਬਰ ਜੇ ਕੰਧ ਨਾਲ ਜਾ ਵੜਿਆ ਤਾਂ ਸੋਹਣਾ ਨਹੀਂ ਲੱਗਣਾ।
ਕਿੱਧਰ?
ਮੈਂ ਕਿਹਾ ਬੈੱਡ ਦੇ ਬਰਾਬਰ ਬਰਾਬਰ ਹੀ ਸੋਹਣਾ ਲੱਗੂ, ਜੇ ਕੰਧ ਨਾਲ ਜਾ ਵੜਿਆ ਤਾਂ ਸੋਹਣਾ ਨਹੀਂ ਲੱਗਣਾ।
ਨਹੀਂ ਤੇ ਫਿਰ ਲੱਗਣਾ ਹੀ ਇਹ ਕੰਧ ਦੇ ਪਿੱਛੇ ਹੀ ਲੱਗੂਗਾ ਸਪੋਰਟ।
ਇਹਦੀ ਗੱਲ ਕਰਦੇ ਹੋ ਤੁਸੀਂ?
ਹਾਂ।
ਹਾਂ।
ਚੱਲ ਦੇਖਦੇ ਨੇ ਫਿਰ। ਚੱਲ ਹੁਣ ਇਹਨੂੰ ਲਾਉਣਾ ਹੈ ਤੇ ਇਹ ਨਹੀਂ ਨਹੀਂ, ਇਹ ਇੱਕ ਮਿੰਟ ਹੀ ਟੁੱਟ ਨਾ ਜਾਵੇ, ਥੋੜਾ ਧਿਆਨ ਨਾਲ।
ਇੰਨਾ ਵੱਡਾ ਆਪਾਂ ਕਿੱਦਾਂ ਲਾ ਦਾਂਗੇ? ਖੋਲ ਕੇ ਲਾਉਣਾ ਨਾ।
ਹਾਂ, ਜਾਂ ਮੈਂ ਇੱਕ ਮਿੰਟ ਲਿਆ, ਮੈਂ ਖੋਲਾਂ।
ਫੜ ਕੇ ਰੱਖ ਦਾਂ, ਤੁਸੀਂ ਖੋਲੋ।
ਫੜੀ ਇੱਕ ਮਿੰਟ। ਇੱਥੇ ਆਪਾਂ ਹੁਣ ਲਾਤਾ ਵਾ, ਹੁਣ ਉਧਰ ਸਾਹਮਣੇ ਲਾਉਣੇ ਆ ਬੈੱਡ ਤੇ। ਲਾਈ ਸਹੀ ਲੱਗਦਾ ਪਿਆ।
ਲੱਗ ਤਾਂ ਸੋਹਣਾ ਰਿਹਾ।
ਹੁਣ ਹਜੇ ਜਦੋਂ ਗੁਬਾਰੇ ਲੱਗਣਗੇ ਉਦੋਂ ਵੀ ਸਹੀ ਲੱਗੂਗਾ ਨਾ। ਲਓ ਗੁਬਾਰੇ ਗੁਬਾਰੇ ਕਰਤੇ ਕਮਰੇ 'ਚ। ਆ ਬੈੱਡ ਬੇਬੀ ਦਾ ਸਾਹਮਣੇ ਪਿਆ, ਉੱਤੇ ਚਾਦਰ ਵਗੈਰਾ ਵਗੈਰਾ ਵਿਛਾਤੀ ਆ ਤੇ ਬੇਬੀ ਦੇ ਬੈੱਡ ਨਾਲ ਗੁਬਾਰੇ ਲਵਾਤੇ। ਤੇ ਇੱਧਰ welcome baby, ਤੇ ਉਧਰ ਬਾਹਰ ਲੱਗ ਰਹੇ ਨੇ ਹਜੇ। ਇੱਧਰੋਂ ਏਦਾਂ ਲਾਤੇ ਗੁਬਾਰੇ, ਉੱਪਰ ਕਮਰੇ 'ਚ ਜਾਣ ਵਾਲਾ ਰਸਤਾ ਹੈ। ਹੁਣ ਮੈਂ ਬਣਾ ਰਹੀ ਹਾਂ ਚਾਹ। ਸਾਰੇ ਜਾਣੇ ਕਹਿੰਦੇ ਕਿ ਅਸੀਂ ਪੀਣੀ ਹੈ ਚਾਹ, ਚਾਹ ਬਣਾ ਦਿਓ।
ਤੇ ਹੁਣ ਜਿਹੜੀ ਡੈਕੋਰੇਸ਼ਨ ਸੀ ਆਪਾਂ ਸਾਰੀ ਪੂਰੀ ਕਰ ਲਈ ਆ ਤੇ ਤੁਹਾਨੂੰ ਡੈਕੋਰੇਸ਼ਨ ਦਿਖਾ ਦਈਏ ਤੇ ਫੇਰ ਤੁਹਾਨੂੰ ਦਿਖਾਵਾਂਗੇ ਵੀ ਡੈਕੋਰੇਸ਼ਨ ਕੀਤੀ ਕਾਹਦੇ ਲਈ ਸੀ ਅਸੀਂ। ਤੇ ਚਲੋ ਦਿਖਾਉਂਦੇ ਹਾਂ, ਤੁਸੀਂ ਦੇਖੋ। ਇੱਥੋਂ ਸਟਾਰਟ ਹੁੰਦੀ ਆ। ਆ ਦੇਖੋ ਡੈਕੋਰੇਸ਼ਨ। ਅੰਦਾਜ਼ਾ ਤੁਸੀਂ ਲਾ ਹੀ ਲਓਗੇ ਡੈਕੋਰੇਸ਼ਨ ਦੇਖ ਕੇ ਵੀ ਕਾਹਦੀ ਡੈਕੋਰੇਸ਼ਨ ਕੀਤੀ ਗਈ ਆ। ਠੀਕ ਹੈ ਜੀ, ਸਾਰੇ ਜਣੇ ਦੱਸਿਓ ਵੀ ਡੈਕੋਰੇਸ਼ਨ ਕਿੱਦਾਂ ਦੀ ਲੱਗੀ। ਇਹ ਸਾਰੀ ਅਸੀਂ ਰਲ ਕੇ ਕੀਤੀ ਹੈ 5-6 ਜਣਿਆਂ ਨੇ। ਤੋ ਜੀ ਇੰਤਜ਼ਾਰ ਦੀਆਂ ਘੜੀਆਂ ਖਤਮ ਹੋਈਆਂ।
ਉੱਪਰ
ਜਿਹਦੀ ਵੇਟ 'ਚ ਬੈਠੇ ਸੀ ਜਾਗਦੇ ਰਾਤ ਦੇ, ਕੀ ਆ? ਆ ਗਏ ਨਹੀਂ, ਪਹੁੰਚ ਗਏ ਨਹੀਂ।
ਬੋਲੇ ਜਗਾਰਾ ਲਾ ਦੀ ਕੈਂਚੀ ਕੁੰਚੀ ਆਪਦੀ ਲੈ ਕੇ ਆਉਣੀ।
ਇੱਧਰ ਨਾਕਾ ਲਾਈ ਬੈਠੇ ਆ।
ਠੰਡ ਬਹੁਤ ਯਾਰ।
ਆ ਗਏ, ਆ ਗਏ। ਗੱਲਾਂ ਉੱਥੇ ਹੀ ਕਰਨ ਲੱਗ ਗਏ ਆ। ਆ ਗਏ, ਆ ਗਏ। ਇੱਕ ਬੰਦਾ ਤਾਂ ਅੱਗੇ ਆਇਆ।
ਮਾਸੜੀ ਹੈਗਾ, ਫਲੈਸ਼ ਨਹੀਂ ਚੱਲਦੀ ਤੇਰੀ।
ਆ ਗਏ, ਆ ਗਏ, ਆ ਗਏ, ਆ ਗਏ।
ਟੈਂਕੀ ਆਪਦੀ ਲੈ ਕੇ ਆਏ ਆ।
ਰੁਪਈਆ 6500 ਦੋ। ਆਹ ਨਾਕਾ ਵੇਖੋ ਇੱਧਰ।
ਲਓ ਕਰ ਦੋ ਕਰਦੇ ਕੋਈ।
ਨਾਕਾ ਸਾਲੀਆਂ ਦਾ ਤਾਂ ਵੇਖਿਆ ਸੀ, ਨਾਕਾ ਭਰਾਵਾਂ ਦਾ ਪਹਿਲੀ ਵਾਰ ਵੇਖਿਆ ਸੀ। ਫਿਰ ਫੈੜ ਚ ਹੋਇਆ ਜੇ ਸਰੋਂ ਦਾ ਤੇਲ ਹੈਗਾ ਸੀ।
ਨਹੀਂ ਦਿੱਤਾ ਬਸ ਦੇ ਚੱਕ ਲਿਆ।
ਉਹ ਨਹੀਂ ਭਰਾ।
ਉਹ ਪੜਦੇ ਹੀ ਹੁੰਦੇ ਆ।
ਹਾਏ, ਤੂੰ ਪਿੱਛੇ ਵੇਲੇ ਨੇ ਲੈ ਲਿਆ।
ਇਹ ਇੱਕ ਹਿਸਾਬ ਦਾ ਇਹ ਹੁੰਦਾ ਇਹ।
ਮਾਸੀ।
ਉਹ ਕਿੱਧਰ ਗਈ?
ਜ਼ਿਆਦਾ ਨਹੀਂ ਖਾਣਾ ਮਿੱਠਾ।
ਤੂੰ ਸਾਰਾ ਹੀ ਖਾ ਲਾ।
ਨੂੰ ਠੰਡ ਲੱਗਦੀ ਹੈ।
ਪਿੱਦੀ ਨੂੰ ਹੀ ਲਾ ਲੈਂਦੇ ਆ।
ਉਹ ਸੁੱਤੀ ਵੀ ਐ।
ਬਹੁਤ ਸੌਂਦੀ ਆ, ਆਪਾਂ ਸਾਰੇ ਇੰਨਾ ਸੌਂਦੇ ਆ ਤੇ
ਉਹ ਉੱਡ ਗਏ, ਉੱਡ ਗਏ, ਉੱਡ ਗਏ ਗੁਬਾਰੇ।
ਮੈਂ ਤਾਂ ਚੱਕ ਲਿਆ 20 ਪੌੜ।
ਤੈਨੂੰ ਵੀਡੀਓ ਪਿੱਛੇ ਰਹਿ ਗਈ।
ਦੇਖੋ, ਬਰਾਤੀ ਆਈ ਜਾਂਦੇ ਪਿੱਛੇ।
ਪੈਸੇ ਜਿਹੜੇ ਚੱਕੇ ਆ ਮੁੜਦੇ ਨਹੀਂ ਆ।
ਹਾਂ, ਪੜਾਕਾ ਨਾ ਪਾ ਦਿਓ ਕੋਈ।
ਪੈਸੇ ਮੁੜਦੇ ਨਹੀਂ ਆ। ਵਾਓ।
ਜਾ ਦੇ ਵਾ ਜਾ ਮੇਰੇ ਭਰਾ ਨੇ ਵੇ।
ਇਹਦੇ ਵਿਚਾਲੇ ਨਹੀਂ।
ਉਹ ਉੱਤੇ ਬੱਲਬ।
ਹੁਣ ਬੇਬੀ ਲਾ ਦਈਏ। ਵੀਡੀਓ ਬਣਾਉਣ ਵਾਲੀ ਨਾ ਫਿਰ ਬਣਾਉਣੀ। ਚੱਪਲਾਂ ਲਾ।
ਚਲੋ ਜੀ, ਹੁਣ ਲੱਗੇ ਬੈੱਡ ਤੇ ਪਾਉਣ।
ਰਹਿਣ ਦੇ, ਰਹਿਣ ਦੇ, ਉਹਨਾਂ ਲਾਈ ਰਹਿਣ ਦੇ।
ਇਹਨੂੰ ਤਾਂ ਮਾਰੂ ਲੱਭਣ ਇਹ ਕਰ ਦੋ। ਗੁੱਡਾ, ਇਹ ਗੁੱਡਾ।
ਉਹ ਚੱਲ ਫਿਰ ਫਿਰ ਚੱਲੇ।
ਇੱਦਾਂ ਹੀ ਛੱਡ ਦੋ, ਉੱਪਰ ਹੀ ਚੱਲ ਜਾਣੇ।
ਹਾਂ, ਸਿੰਘ ਸਾਹਿਬ ਦੇਖ ਕਿੱਦਾਂ ਖਲੋਤੇ।
ਸਾਡੀ ਘਰ ਦੀ ਰੌਣਕ ਆ ਗਈ।
ਹਾਂ।
ਤੂੰ ਤਾਂ ਖਿੱਚ ਲਾ ਮਹਾਂ ਤਾਂ।
ਚੱਕਣ ਤੋਂ ਡਰ ਲੱਗਦਾ।
ਸਿਰ ਥੱਲੇ ਰੱਖੀਦਾ ਹਮੇਸ਼ਾ ਹੱਥ ਇੱਕ।
ਹੈ, ਚੱਕਣ ਤੋਂ ਡਰ ਲੱਗਦਾ।
ਏਦਾਂ ਰੱਖੀਦਾ, ਏਦਾਂ ਚੱਕੀਦਾ। ਪ੍ਰੈਕਟਿਸ ਕਰਾਉਣ ਦੇ ਜਵਾਕ ਚੱਕਣ ਦੀ।
ਚਾਂਗ ਜੀ।
ਨਹੀਂ ਹੈ, ਅੱਖ ਖੋਲਦੀ ਹੈ।
ਮੈਨੂੰ
ਹੱਥ ਸਿਰ ਥੱਲੇ ਹੱਥ ਹੈ ਵੀ, ਸਿਰ ਥੱਲੇ ਹੱਥ ਹੈ।
ਖੜੀ ਮੇਰੀ ਫੋਟੋ ਕਰੀ।
Welcome baby. Baby ਕਿੱਥੇ ਆ ਗਏ?
ਬੇਬੀ ਥੋੜਾ ਅਲੱਗ ਜਿਹਾ ਹੋਊਗਾ ਹਨਾ, ਉਦੋਂ ਸਹੀ ਲੱਗਦਾ।
ਮਿਲ ਗਈ। ਜੀਭਾਂ ਵੀ ਕੱਢਦੀ ਪ੍ਰਭ, ਜੀਭਾਂ ਵੀ ਕੀ ਕੱਢਦੀ ਬਲਜਿੰਦਰ। ਮਿਲ ਗਈਆਂ। ਲੋ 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 ਪੀਛੇ ਮੂੰਹਾਂ ਸਾਫ਼ ਕਰਾਉਣ ਤੋਂ ਬਹੁਤ ਹੀ ਕਤਰਾਉਂਦੀ ਹੈ।
ਕੁੜੀ ਮਰ ਕੇ ਤੇ ਨਹੀਂ।
ਲੈ ਲੈ।
ਐਂ ਫੜ ਲਓ।
ਕੈਪ ਦੇਣੀ ਆ ਕਿ ਨਹੀਂ? ਕੈਪ ਸਹੀ ਜੀ ਆਉਂਦੀ ਨਹੀਂ।
ਇਹ ਕੈਪ ਨਾ ਸਭ ਸੋਹਣੀ ਲੱਗਦੀ।
ਆਹੋ, ਕੈਪ ਥੋੜੀ ਸਹੀ ਜੀ ਲੱਗਦੀ ਹੈ ਉੱਤੇ।
ਉਹ ਤਾਂ ਮਗਰ ਹਾਂ।
ਦੇ ਦੇ।
ਹਾਂ।
ਟੋਪੀ ਦੇਣੀ ਹੈ? ਆਹ ਟੋਪੀ ਦੇ ਲਓ ਯਾਰ ਹੁਣ
ਫੋਟੋ ਕਰਦੀ ਪਈ ਆ।
ਇੱਧਰ ਵੇਖਿਓ ਬਾਜ, ਇੱਧਰ ਵੇ ਜੱਸ, ਜੱਸ।
ਇਹ ਜੱਸ ਨਹੀਂ ਫੜ ਸਕਦਾ।
ਜਸ ਫੜ ਜਵਾਬ।
ਜੱਸ ਨਹੀਂ ਫੜਾਣਾ।
ਜਸ ਫੜੀ।
ਰੱਖੀ।
ਫੋਟੋ।
ਤੂੰ ਚੰਗੀ ਤਰ੍ਹਾਂ ਫੜ ਲਾ।
ਮੈਨੂੰ ਤਾਂ ਆਪਾਂ ਗਾਣਾ ਪਾ ਦੇਣਾ ਤੁਹਾਨੂੰ।
ਗੰਦ।
ਦੋ ਟੋਪੀਆਂ।
ਚਲੋ।
ਇੱਕ ਸਿਰ ਜਾ ਕੇ ਵਾਲ ਕਟਾ ਗਿਆ। ਕਿਵੇਂ?
ਸਹੀ ਮੇਰਾ ਪਿਓ।
10 ਬੇਇੱਜ਼ਤੀ ਕਰਾਉਂਦੇ ਆ।
ਇੱਧਰ ਇੱਧਰ ਦੇਖੋ।
ਟੋਪੀ ਚੱਜ ਨਾਲ ਲੈ ਜੱਸ, ਟੋਪੀ ਚੱਜ ਨਾਲ ਦੇ।
ਯਾਰ ਇੱਧਰ ਹੈ ਜੱਸ।
ਉਹ ਫਿਰ
ਇੱਕ ਮਿੰਟ, ਮੈਨੂੰ ਫੜਨੀ ਪੈਣੀ। ਇੱਕ ਮਿੰਟ, ਇੱਕ ਮਿੰਟ।
ਹਾਂ, ਹੁਣ ਸਹੀ।
ਸਹੀ ਹੈ।
ਓਪਰੀ ਜੀ ਆਈ ਉਹਨੇ ਹੁਣ ਦੁਬਾਰਾ ਖਿੱਚਣਾ।
ਬਹੁਤ ਘੈਂਟ ਆਈ ਆ।
ਤੇ ਹੁਣ ਇਹਨੂੰ ਐਂ ਭਲਾ ਬਸ।
ਇਹਨੂੰ ਮਾੜਾ ਮੂੰਹ ਇੱਧਰ ਹੋਏਗਾ ਤੇ ਸੈਂਟਰ ਜਿਹੇ ਚ ਬਿਠਾ ਲੈਂਦੇ, ਪਤਾ ਨਹੀਂ ਕਿਵੇਂ ਬੈਠਿਆ ਜਾਂ ਜਾਂਦਾ।
ਐਨੂੰ ਹੋਵੇਗਾ ਨਾ
ਆਪਾਂ ਟੈਡੀ ਜੀ ਸਾਈਡ ਤੇ ਇਹ ਥੋੜੀ ਸੈਂਟਰ 'ਚ ਨਹੀਂ ਹੋ ਸਕਦੀ ਕੁੜੀ, ਫੇਰ ਹੀ ਕੱਟੋਗੇ।
ਕੁੜੀ ਦਾ ਥੋੜਾ ਮੂੰਹ ਇੱਧਰ ਹੋਵੇ।
ਚਲੋ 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 ਚਲੋ।
ਤੇ ਬੜਾ ਬਸ ਕੇ।
ਜੀਜਾ ਜੀ ਕਾ ਘਰ ਹੈ।
ਇਹ ਗੱਬੂ ਜਰਨਲਿਸਟ ਕਰ ਰਿਹਾ ਹੋਵੇ।
ਭੁੱਖ ਲੱਗੀ ਨਾ ਨਿੱਕੀ ਨੂੰ।
ਬਾਤ ਹੈ ਕਿਆ?
ਛੇਤੀ ਛੇਤੀ ਫੋਟੋ ਲਵਾ ਲਓ।
ਦੇਖ ਰਹੇ।
ਫੋਟੋ ਖਿੱਚਦੇ ਆ ਬਸ।
ਇੱਕ ਅੱਖ ਨੂੰ ਵੇਂਦੀ ਆ, ਇੱਕ ਅੱਖ।
ਬਾਬੂ ਭਈਆ ਜੀ ਪਹਿਲੇ ਉਹ ਨਹੀਂ।
ਕੇਕ ਤਾਂ ਪਿੱਛੇ ਰਹਿ ਗਿਆ ਲੱਗੇ।
ਓਏ ਤੇ ਗੱਲ ਵੀ ਜੱਸ, ਤੂੰ ਧਿਆਨ ਨਾਲ ਵੇਖ। ਮੈਂ 2 ਮਿੰਟ ਰੁਕ, ਤੂੰ ਵੀ ਦੱਸਿਆ ਕਰ ਕੁਛ ਤੂੰ।
ਮੈਂ ਤਾਂ ਫੋਟੋ ਖਿਚਾਈ।
ਗ੍ਰੈਵਿਟੀ ਕਹਾਂ ਗਈ?
ਚੱਲ ਜੋਬਨ। ਹਾਂ।
ਓਕੇ।
ਅਰੇ ਤੁਸੀਂ ਕਿਹਨੂੰ ਖਵਾਓਗੇ ਹੁਣ? ਇੱਥੇ ਬੈਠ ਕੇ ਖਾਣਾ। ਉਹ ਗਿਫਟ ਖਵਾਇਓ ਨਾ।
ਨਹੀਂ, ਰਹਿਣ ਤੋਂ ਬਾਅਦ ਪੂੰਝਣ ਲੱਗਿਆ ਫੇਰ ਪ੍ਰੋਬਲਮ ਆਣੀ।
ਫੜਕ ਜੀ।
ਨਹੀਂ, ਬਸ ਕਰੀਏ, ਜਿੰਨਾ ਕੁ ਮੂੰਹ ਨੂੰ ਲਾਈ ਜਾਵਾਂਗੇ ਤਾਂ ਬਹੁਤ ਆ।
ਖੇਤੀ ਓਕੇ ਹੋ ਗਿਆ।
ਚਲੋ।
ਹੂੰ।
ਉਹਨੇ ਪੀਸ ਖਵਾਈ। ਦਵਾ।
ਠੀਕ ਨਹੀਂ ਸੁਣਾ।
ਨਹੀਂ ਨਹੀਂ, ਛੋਟੇ ਵਾਲਾ, ਛੋਟੇ ਵਾਲਾ।
ਕੇਕ ਨਾ ਨਾ ਲਾ ਦੀ।
ਨਾਲ ਬਾਅਦ ਚ ਫੜਨੀ ਆ। ਕੇਕ ਸੁੱਟਦਾ।
ਰੁਕ ਜਾ, ਰੁਕ ਜਾ, ਰੁਕ ਜਾ।
ਭਰਾਵਾ ਦੇ ਕੇ ਸਾਰੇ ਚੁੱਕ ਲਿਆ।
ਨਹੀਂ, ਕਿਊਟ ਆ, ਸੋਹਣੇ ਲੱਗਦੇ ਆ।
ਓਏ ਯਾਰ, ਨਿੱਕਾ, ਉਹ ਨਿੱਕਾ
ਨਿੱਕਾ ਤੈਨੂੰ ਬੇਬੀ ਨਿੱਕਾ ਤਾਂ ਬੇਬੀ ਨੂੰ ਫੜਾ ਦੋ।
ਨਹੀਂ, ਨਿੱਕਾ ਬੇਬੀ ਨੂੰ ਨਾ। ਬੇਬੀ ਦੇ ਅੱਗੇ ਰੱਖ ਦੋ ਨਿੱਕਾ। ਕਮਲ, ਇਹਨਾਂ ਦੀ ਬਾਹਾਂ ਦੇ ਵਿੱਚ ਹੋਲਡ ਕਰ ਦੇ।
ਜੱਸ ਭੱਜ ਗਿਆ।
ਯਾਰ ਮੈਂ ਦੂਰ ਮੈਂ ਕੀ
ਓ ਮਾਈ ਗॉड।
ਚੱਲ ਚੱਲ, ਹੁਣ ਖੇਦੇ।
ਮਾਰ ਮਾਰ ਮੂੰਹ ਤੇ।
ਹੁਣ ਮੇਰੇ ਮੂੰਹ ਛੁਰਾ ਮਾਰ, ਮੇਰੇ ਮੂੰਹ ਤੇ ਛੁਰਾ।
ਚੱਲ ਚਲੋ ਜੀ, ਹਲੋ ਪ੍ਰਭੂ।
ਲੈ, ਮੈਨੂੰ ਵੀ ਖਵਾ ਦੇ ਹੁਣ।
ਉਹ ਖਵਾਉਣਾ ਨੀ।
ਹਾਂ, ਰੋ ਜਾ, ਬੈਠਾ ਰਹਿ ਤੂੰ ਹੁਣ, ਬਰਾਬਰ ਹੀ ਉੱਠ ਚੱਲਿਆ। ਲਾਗੇ ਤੇ ਕਰ ਮਾਸਾ ਮਾਮਾ।
ਹਾਲ ਚਾਲ ਦੋਸਤੋ?
ਸੀਰੀਅਸ ਹੋ ਕੇ।
ਸਾਰੇ ਭੈਣ ਦੇ ਨਹੀਂ ਰਹਿੰਦਾ।
ਹੁਣ ਸਾਰੀ ਡੈਕੋਰੇਸ਼ਨ ਲਾ ਰਹੇ ਆ।
ਡੈਕੋਰੇਸ਼ਨ ਕੀਤੀ ਸੀ ਬਹੁਤ, ਸਾਨੂੰ ਬਹੁਤ ਵਧੀਆ ਲੱਗਾ ਤੇ ਸਾਰਿਆਂ ਦਾ ਬਹੁਤ ਬਹੁਤ
ਧੰਨਵਾਦ।
ਹੁਣ ਅਸੀਂ ਤਾਂ ਲਾਉਣ ਲੱਗੇ ਆ ਕਿਉਂਕਿ ਸਾਡਾ ਬੇਬੀ ਡਰ ਰਿਹਾ ਹੈ ਗੁਬਾਰਿਆਂ ਤੋਂ।
ਆ ਬਾਡੂ।
ਆਈ ਆ।
ਖਰਾਬ ਕਰਨ ਨੂੰ ਦਿਲ ਤੇ ਨਹੀਂ ਕਰਦਾ ਪਿਆ, ਪਰ ਉਹ ਸਾਡੀ ਵੀ ਮਜਬੂਰੀ ਕਿਉਂਕਿ ਬੱਚੇ ਕਰਕੇ ਸਾਨੂੰ ਸਾਰੇ ਗੁਬਾਰੇ ਲਾਉਣੇ ਪੈਣੇ ਆ।
ਇਹ ਪਟਨੀ।
ਆ ਲਓ, ਜਿੰਨੀ ਸਾਰੀ ਡੈਕੋਰੇਸ਼ਨ ਕੀਤੀ ਸਾਰੀ ਆ ਖਿਲਾਰਤੀ ਆ। ਇਹ ਪਟਾਕੇ ਪੈਣਗੇ ਇਹਨਾਂ ਦੇ ਹੁਣ। ਆਏ।
ਆ ਨੀਲੇ ਜਿਹੇ ਜ਼ਿਆਦਾ ਵਧੀਆ ਸੀ, ਡਾਰਕ ਵਾਲੇ।
ਹੂੰ।
ਜੀ, ਹੁਣ ਆਪਾਂ ਇੱਥੇ ਕਰਦੇ ਹਾਂ ਵਲੌਗ the and. ਜੇ ਤੁਹਾਨੂੰ ਸਾਡਾ ਇਹ ਵਲੌਗ ਵਧੀਆ ਲੱਗਿਆ ਹੋਇਆ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਵੀ।